ਪੰਦਰਾਂ ਅਕਤੂਬਰ ਨੂੰ ਪੰਜਾਬ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਦੇ ਵਿਰੋਧ ਵਿੱਚ ਅੱਜ ਬਟਾਲਾ ਵਿੱਚ ਕੁਝ ਧਾਰਮਿਕ ਲੋਕਾਂ ਨੇ ਪੱਤਰਕਾਰ ਵਾਰਤਾ ਕੀਤੀ, ਜਿਸ ਵਿੱਚ ਉਹਨਾਂ ਕਿਹਾ ਕਿ ਬਟਾਲਾ ਨੇੜੇ ਪਿੰਡ ਨਿੱਕੇ ਘੁੰਮਣ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੀ ਬਰਸੀ ਪੰਦਰਾਂ ਅਕਤੂਬਰ ਨੂੰ ਮਨਾਈ ਜਾਣੀ ਹੈ, ਜਿਸ ਕਰਕੇ ਪੰਚਾਇਤੀ ਚੋਣਾਂ ਦਾ ਦਿਨ ਬਦਲਣਾ ਚਾਹੀਦਾ ਹੈ। ਲੋਕਾਂ ਕਿਹਾ ਕਿ ਹਰ ਪਿੰਡ ਵਿੱਚੋਂ ਸੰਤ ਬਾਬਾ ਹਜ਼ਾਰਾ ਸਿੰਘ ਨੂੰ ਮੰਨਣ ਵਾਲੇ ਲੋਕ ਗੁਰਦੁਆਰਾ ਨਿੱਕੇ ਘੁੰਮਣਾ ਵਿਖੇ ਪਹੁੰਚਦੇ ਹਨ। ਜਿੱਥੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੀ ਬਰਸੀ ਮਨਾਈ ਜਾਣੀ ਹੈ, ਉੱਥੇ ਹਰ ਪਿੰਡ ਦੇ ਲੋਕ ਆ ਕੇ ਸੇਵਾ ਕਰਦੇ ਨੇ। ਇਸ ਲਈ ਬੇਨਤੀ ਹੈ ਕਿ ਪੂਰੇ ਪੰਜਾਬ ਵਿੱਚ ਜਿੱਥੇ ਪੰਦਰਾਂ ਅਕਤੂਬਰ ਨੂੰ ਚੋਣਾਂ ਹੋਣੀਆਂ ਨੇ, ਉੱਥੇ ਹੀ ਇਸ ਇਲਾਕੇ ਵਿੱਚ ਚੋਣਾਂ ਦੀ ਤਰੀਕ ਜ਼ਰੂਰ ਬਦਲੀ ਜਾਵੇ।
ਜੀ ਸ਼ਮਸ਼ੇਰ ਜੀ, ਕੀ ਸੁਨੇਹਾ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਬਰ ਦੋ ਤੇ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦੀ ਲੋੜ ਪਈ ਏ, ਉਹ ਇਸ ਕਰਕੇ ਪਈ ਏ ਵੀ ਸਾਡੇ ਜ਼ਿਲ੍ਹੇ ਦੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣਾ ਵਾਲਿਆਂ ਦੀ ਜਿਹੜੀ ਬਰਸ਼ੀ ਏ, ਉਹ ਪੰਦਰਾਂ ਅਕਤੂਬਰ ਨੂੰ ਦੇਸ਼ਾਂ ਵਿਦੇਸ਼ਾਂ ਦੇ ਇਲਾਕੇ ਦੀ ਸੰਗਤ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਉਂਦੀ ਏ। ਹਰ ਸਾਲ ਮਤਲਬ ਜਿਹੜੀ ਇਹ ਸੰਗਤ ਦੂਰੋਂ ਨੇੜਿਓਂ ਆਣ ਕੇ ਉੱਥੇ ਸ਼ਰਧਾ ਦੇ ਸਤਿਕਾਰ ਭੇਟ ਕਰਦੀ ਏ। ਪਿਛਲੇ ਲੰਮੇ ਸਮੇਂ ਤੋਂ ਜੇ ਆਪਾਂ ਗੱਲ ਕਰੀਏ, ਜਿਹੜੀ ਅੱਜ ਦੇ ਇਹ ਸਾਰੇ ਸੇਵਾਦਾਰ ਇਕੱਠੇ ਹੋਏ ਨੇ, ਇਹ ਸੰਤ ਬਾਬਾ ਹਜ਼ਾਰਾ ਸਿੰਘ ਜੀ ਨੂੰ ਹਮੇਸ਼ਾ ਨਤਮਸਤਕ ਹੁੰਦੇ ਨੇ। ਅੱਜ ਕਿਸੇ ਵੀ ਰਾਜਨੀਤਿਕ ਪਾਰਟੀ ਦੀ ਗੱਲ ਨਹੀਂ, ਇਹ ਸਾਰੇ ਨੁਮਾਇੰਦਾ ਆਪੋ ਆਪਣੇ ਪਿੰਡਾਂ ਦੇ ਜ਼ਿਲ੍ਹੇ ਗੁਰਦਾਸਪੁਰ ਨਾਲ ਸੰਬੰਧਿਤ ਸਾਰੇ ਵੀਰ ਨੇ। ਲੰਮੇ ਸਮੇਂ ਤੋਂ ਪੰਦਰਾਂ ਅਕਤੂਬਰ ਦੀ ਜਿਹੜੀ ਛੁੱਟੀ ਏ, ਸ਼੍ਰੋਮਣੀ ਅਕਾਲੀ ਦਲ ਸਰਕਾਰ ਵੇਲੇ ਵੀ ਸਰਕਾਰੀ ਤੌਰ 'ਤੇ ਛੁੱਟੀ ਹੁੰਦੀ ਸੀ। ਕਾਂਗਰਸ ਸਰਕਾਰ ਆਈ, ਉਹਨਾਂ ਵੀ ਉਹ ਛੁੱਟੀ ਨੂੰ ਐਲਾਨ ਕੀਤਾ। ਆਮ ਆਦਮੀ ਦੀ ਆਈ, ਉਹਨਾਂ ਵੀ ਉਹ ਛੁੱਟੀ ਨੂੰ ਐਲਾਨ ਕੀਤਾ। ਪਰ ਹੁਣ ਜੋ ਸਮਾਂ ਚੱਲ ਰਿਹਾ ਪੰਚਾਇਤੀ ਚੋਣਾਂ ਦਾ, ਉਹਦੇ ਸਬੰਧ ਦੇ ਵਿੱਚ ਕਿਸੇ ਵੀ ਸਾਡੇ ਮੌਜੂਦਾ ਐਮ ਐਲ ਏ ਜ਼ਿਲ੍ਹਾ ਗੁਰਦਾਸਪੁਰ ਨਾਲ ਸੰਬੰਧਿਤ ਹੋਣ, ਕਿਸੇ ਵੀ ਪਾਰਟੀ ਨਾਲ ਹੋਣ, ਜਾਂ ਸਾਬਕਾ ਐਮ ਐਲ ਏ ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਨੇ ਇਸ ਧਿਆਨ ਗੱਲ ਵੱਲ ਧਿਆਨ ਨਹੀਂ ਲਿਆਂਦਾ। ਅਸੀਂ ਆਪ ਜੀ ਦੇ ਰਾਹੀਂ ਇਹ ਗੱਲ ਦਾ ਧਿਆਨ ਦਿਵਾਉਣਾ ਚਾਹੁੰਦੇ ਹਾਂ ਵੀ ਪੰਦਰਾਂ ਅਕਤੂਬਰ ਦੀ ਜਿਹੜੀ ਸੰਤ ਬਾਬਾ ਹਜ਼ਾਰਾ ਸਿੰਘ ਨਿੱਕੇ ਘੁੰਮਣਾ ਦੀ ਬਰਸ਼ੀ ਏ, ਉਹਦੇ ਸਬੰਧ ਦੇ ਵਿੱਚ ਜਿਹੜੀਆਂ ਅੱਜ ਚੋਣਾਂ ਦਾ ਬਿਗਲ ਵੱਜ ਚੁੱਕਾ ਵਾ ਪੰਚਾਇਤੀ ਚੋਣਾਂ ਦਾ, ਅਸੀਂ ਆਪਣੇ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਜਿੰਨੇ ਵੀ ਸੇਵਾਦਾਰ ਵਾਂ ਇਕੱਠੇ ਹੋ ਕੇ ਅਪੀਲ ਕਰਦੇ ਹਾਂ, ਚੋਣ ਕਮਿਸ਼ਨਰ ਕੋਲ ਅਪੀਲ ਕਰਦੇ ਹਾਂ, ਪੰਜਾਬ ਸਰਕਾਰ ਕੋਲੋਂ ਕਰਦੇ ਹਾਂ ਵੀ ਜਿਹੜੀ ਪੰਦਰਾਂ ਤਰੀਕ ਦੀ ਪੰਚਾਇਤੀ ਚੋਣਾਂ ਤਰੀਕ ਐਲਾਨ ਕੀਤੀ ਹੈ ਪੂਰੇ ਪੰਜਾਬ ਦੇ ਵਿੱਚ, ਸਾਨੂੰ ਉਹਦਾ ਕੋਈ ਇਤਰਾਜ਼ ਨਹੀਂ ਆ। ਉਸ ਤੋਂ ਬਾਅਦ ਜ਼ਿਲ੍ਹੇ ਗੁਰਦਾਸਪੁਰ ਦੀ ਜਿਹੜੀ ਪੰਦਰਾਂ ਤਰੀਕ ਨੂੰ ਪੰਚਾਇਤੀ ਚੋਣਾਂ ਹੋਣੀਆਂ ਵਾ, ਅਸੀਂ ਬੜੇ ਨਿਮਰਤਾ ਅਤੇ ਸਤਿਕਾਰ ਸਹਿਤ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਵੀ ਉਸ ਦਿਨ ਤੋਂ ਤਰੀਕ ਬਦਲੀ ਜਾਵੇ, ਪੰਦਰਾਂ ਦੀ ਬਜਾਏ ਸੋਲਾਂ ਨੂੰ ਕਰ ਲਓ, ਸਤਾਰਾਂ ਨੂੰ ਕਰ ਲਓ, ਤਾਂ ਕਿ ਸੰਗਤਾਂ ਦੀ ਭਾਵਨਾ ਨੂੰ ਠੇਸ ਨਾ ਪਹੁੰਚੇ। ਕਿਉਂਕਿ ਜਿੰਨੇ ਵੀ ਪਿੰਡਾਂ ਦੇ ਵਿੱਚ ਇਲੈਕਸ਼ਨ ਹੋ ਰਹੇ ਆ, ਉੱਥੋਂ ਕਿਤੋਂ ਨਾ ਕਿਤੋਂ ਸੌ ਦੋ ਸੌ ਦੇ ਕਰੀਬ ਹਰ ਪਿੰਡ 'ਚੋਂ ਸੰਗਤ ਜਿਹੜੀ ਏ ਨਿੱਕੇ ਘੁੰਮਣਾ ਬਰਛੀ ਦੇ ਸਮਾਗਮ ਦੇ ਵਿੱਚ ਜਾਂਦੀ ਏ। ਉਹ ਜਦੋਂ ਪਿੰਡ 'ਚ ਇਲੈਕਸ਼ਨ ਚੱਲਣੀ ਏ, ਕੋਈ ਵੀ ਉੱਥੇ ਜਾਣ ਤੋਂ ਮਤਲਬ ਜਿਹੜਾ ਵਾ ਲੇਟ ਹੋ ਸਕਦਾ ਵਾ। ਅਸੀਂ ਬੇਨਤੀ ਕਰਦੇ ਹਾਂ ਭਾਰਤੀ ਚੋਣ ਕਮਿਸ਼ਨ ਨੂੰ, ਪੰਜਾਬ ਸਰਕਾਰ ਨੂੰ ਵੀ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੀ ਜਿਹੜੀ ਇਹ ਤਰੀਕ ਆ ਪੰਚਾਇਤੀ ਚੋਣਾਂ ਦੀ, ਉਹ ਥੋੜ੍ਹੀ ਜਿਹੀ ਅਗਾਂਹ ਕੀਤੀ ਜਾਵੇ ਜਾਂ ਇੱਕ ਦਿਨ ਪਹਿਲਾਂ ਕੀਤੀ ਜਾਵੇ। ਇੰਨੀਆਂ ਕੁ ਬੇਨਤੀਆਂ ਜੀ ਤੁਹਾਡੇ ਵਾਸਤੇ।
ਸੰਤ ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣਾ ਵਾਲੇ ਪੂਰਨ ਬ੍ਰਹਮ ਗਿਆਨੀ, ਜਿਨ੍ਹਾਂ ਦੀ ਸਾਲਾਨਾ ਬਰਸੀ ਪੰਦਰਾਂ ਅਕਤੂਬਰ ਨੂੰ ਬੜੀ ਧੂਮ-ਧਾਮ ਤੇ ਸ਼ਰਧਾ ਨਾਲ ਮਨਾਈ ਜਾਂਦੀ ਆ, ਜਿਸ ਵਿੱਚ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਦੀਆਂ ਹਨ। ਪਰ ਐਤਕਾਂ ਬਰਸੀ ਵਾਲੇ ਦਿਨ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਾ ਹੈ, ਜਿਸ ਕਰਕੇ ਇਹ ਦੋ ਦਿਨ ਇਕੱਠੇ ਹੋਣ ਕਰਕੇ ਚੋਣਾਂ 'ਤੇ ਵੀ ਅਸਰ ਪਏਗਾ ਅਤੇ ਜਿਹੜੇ ਸ਼ਰਧਾ ਭਾਵਨਾ ਦੇ ਨਾਲ ਬਾਬਾ ਜੀ ਦੇ ਨਾਲ ਜੁੜੇ ਹੋਏ ਹਨ, ਉਹ ਬਰਸੀ ਤੋਂ ਵਾਂਝੇ ਰਹਿ ਜਾਣਗੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੇਵਾਦਾਰ, ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ, ਉਹ ਮਤਲਬ ਜਾਂ ਤਾਂ ਚੋਣਾਂ 'ਚੋਂ ਭਾਗ ਲੈਣ ਤੋਂ ਵਾਂਝੇ ਰਹਿਣਗੇ ਅਤੇ ਜਾਂ ਫਿਰ ਉਹ ਬਾਬਾ ਜੀ ਦੀ ਬਰਸੀ ਦੇ ਵਿੱਚ ਭਾਗ ਲੈਣ ਤੋਂ ਵਾਂਝੇ ਰਹਿਣਗੇ। ਸਾਡੀ ਵਿਭਾਗ ਦੇ ਉੱਚ ਅਧਿਕਾਰੀਆਂ, ਜ਼ਿਲ੍ਹਾ ਪ੍ਰਸ਼ਾਸਨ, ਪੰਜਾਬ ਸਰਕਾਰ ਅਤੇ ਮੁੱਖ ਚੋਣ ਕਮਿਸ਼ਨਰ ਤੋਂ ਮੰਗ ਹੈ, ਉਹਨਾਂ ਅੱਗੇ ਅਪੀਲ ਹੈ ਕਿ ਬਾਬਾ ਜੀ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦਿਆਂ ਚੋਣਾਂ ਦਾ ਦਿਨ ਜਿਹੜਾ ਵਾ ਇੱਕ ਦੋ ਦਿਨ ਬਾਅਦ ਉਹ ਚੋਣਾਂ ਜਿਹੜੀਆਂ ਉਹ ਕਰਵਾ ਲਈਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਪ੍ਰੈਸ ਕਾਨਫਰੰਸ ਕਰਾਈ ਜਾ ਰਹੀ ਹੈ, ਜਿਸ ਵਿੱਚ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ ਵਾਲੇ, ਉਹਨਾਂ ਦੀ ਬਰਸੀ ਦੇ ਸੰਬੰਧ ਵਿੱਚ ਕਿ ਉਸੇ ਦਿਨ ਹੀ ਇਲੈਕਸ਼ਨ ਹੈ, ਉਸੇ ਦਿਨ ਹੀ ਬਾਬਾ ਜੀ ਦੀ ਬਰਸੀ ਹੈ। ਕਿਉਂਕਿ ਗੁਰਦਾਸਪੁਰ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਸੰਗਤਾਂ ਲਾਗਲੇ ਲਾਗਲੇ ਪਿੰਡ ਨੇ, ਕੁਝ ਪਿੰਡ ਭਾਂਡੇ ਧੋਣ ਦੀ ਸੇਵਾ ਕਰਦਾ ਹੈ, ਕਿਉਂਕਿ ਚੌਵੀ ਘੰਟੇ ਲੰਗਰ ਚੱਲਦਾ ਤਿੰਨ ਦਿਨ, ਤੇਰਾਂ, ਚੌਦਾਂ ਅਤੇ ਪੰਦਰਾਂ ਨੂੰ। ਇਸ ਕਰਕੇ ਜਿਹੜੇ ਸੇਵਾਦਾਰ ਆ ਉਹ ਇਲੈਕਸ਼ਨ ਕਰਕੇ ਪੰਦਰਾਂ ਤਰੀਕ ਨੂੰ ਨਹੀਂ ਹਾਜ਼ਰ ਹੋ ਸਕਦੇ। ਜਾਂ ਤਾਂ ਉਹ ਸੇਵਾ ਕਰਨਗੇ ਜਾਂ ਫਿਰ ਵੋਟਾਂ ਦੀ ਗਿਣਤੀ ਬਹੁਤ ਘੱਟ ਜਾਵੇਗੀ। ਇਹਨਾਂ ਦਾ ਜਿਹੜਾ ਵਾ ਅਸੀਂ ਚੋਣ ਕਮਿਸ਼ਨਰ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਭਾਈ ਸਾਹਿਬ, ਇਸ ਪੰਦਰਾਂ ਤਰੀਕ ਨੂੰ ਮੱਦੇ ਨਜ਼ਰ ਰੱਖ ਰੱਖਦੇ ਹੋਏ ਬਾਬਾ ਜੀ ਦੀ ਬਰਸੀ ਨੂੰ ਇਹ ਜਿਹੜੀ ਚੋਣ ਆ ਸੋਲਾਂ ਜਾਂ ਸਤਾਰਾਂ ਤਰੀਕ ਨੂੰ ਕਰਵਾਈ ਜਾਵੇ ਇਕੱਲੇ ਗੁਰਦਾਸਪੁਰ ਜ਼ਿਲ੍ਹੇ ਦੀ। ਸੋ ਅਸੀਂ ਪ੍ਰਕਾਸ਼ ਸਿੰਘ ਬਾਦਲ ਜੀ ਦੇ ਵੀ ਬਹੁਤ ਧੰਨਵਾਦੀ ਹਾਂ ਸੁਰਗਵਾਸੀ ਦੇ, ਕਿ ਉਹਨਾਂ ਨੇ ਸਾਰੇ ਤੋਂ ਪਹਿਲਾਂ ਪਹਿਲ ਕਦਮੀ ਕੀਤੀ ਸੀ ਕਿ ਪੰਦਰਾਂ ਤਰੀਕ ਦੀ ਗੁਰਦਾਸਪੁਰ ਜ਼ਿਲ੍ਹੇ ਵਿੱਚ ਛੁੱਟੀ ਕੀਤੀ ਸੀ, ਜਿਹੜੀ ਅੱਜ ਤੱਕ ਰੈਗੂਲਰ ਇਹ ਚੱਲ ਰਹੀ ਹੈ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਨੂੰ ਵੀ, ਭਗਵੰਤ ਮਾਨ ਨੂੰ ਵੀ, ਸਾਰੇ ਐਮ ਐਲ ਏ ਸਾਹਿਬਾਨ ਨੂੰ ਵੀ ਕਿ ਇਹ ਜਿਹੜੀ ਸਾਡੀ ਆਵਾਜ਼ ਆ ਚੋਣ ਕਮਿਸ਼ਨਰ ਤੱਕ ਪਹੁੰਚਾਈ ਜਾਵੇ, ਤਾਂ ਕਿ ਜਿੱਥੇ ਇੱਥੇ ਗੁਰਦਾਸਪੁਰ ਜ਼ਿਲ੍ਹੇ ਦੇ ਲੋਕਾਂ ਨੇ ਖੁਸ਼ੀਆਂ ਲੈਣੀਆਂ ਨੇ, ਉੱਥੇ ਚੋਣ ਕਮਿਸ਼ਨਰ ਵੀ ਇਸ ਖੁਸ਼ੀ ਵਿੱਚ ਹਾਜ਼ਰ ਹੋਵੇ, ਉਹ ਵੀ ਲੋਕਾਂ ਤੋਂ ਅਸੀਸਾਂ ਲਵੇ। ਇੰਨੀਆਂ ਬੇਨਤੀਆਂ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਦੀਪ ਸਿੰਘ ਸਹੋਤਾ, Divya Punjab Tv, ਬਟਾਲਾ।